ਪੰਜਾਬ ਦੇ ਵਿੱਚ 2013 ਦੇ ਵਿੱਚ ਮੋਹਾਲੀ ਦੇ ਵਿੱਚ ਇੱਕ ਕੁੜੀ ਦਾ 15 ਸਾਲਾਂ ਦਾ ਕਤਲ ਕੀਤਾ ਗਿਆ ਸੀ ਭਈਏ ਤੇ ਭਈਆ ਰਾਣੀ ਨੇ ਮਿਲ ਕੇ। ਇਹ ਹੁਣ ਆਪਾਂ ਕੋਈ ਜਾਤ ਪਾਤ ਨਹੀਂ ਕਰ ਰਹੇ, ਸਿਰਫ ਇਹ ਦੱਸ ਰਹੇ ਹਾਂ ਕਿ ਸਿਰਫ ਇੱਕ ਸ਼ੱਕ ਦੇ ਆਧਾਰ ਤੇ ਕੁੜੀ ਨਾਲ ਐਡੀ ਦਰਿੰਦਗੀ ਹੋਈ ਸੀਗੀ। ਕੁੜੀ ਦਾ ਨਾਂ ਸੀਗਾ ਜੀ ਪਿੰਕੀ। ਪਿੰਕੀ ਜਿਹੜੀ 15 ਸਾਲਾਂ ਦੀ ਸੀਗੀ। ਨਵੰਬਰ 2013 ਦੀ ਗੱਲ ਆ। ਨਵੰਬਰ 2013 ਨੂੰ ਇਹ ਵਕੀਲ ਦੇ ਘਰੇ ਬੇਬੀ ਸਿਟਰ ਦੀ ਜੌਬ ਕਰਦੀ ਸੀਗੀ। 9 ਤੋਂ 5 ਜੌਬ ਸੀਗੀ, 9 ਤੋਂ 4, ਤੇ ਰੋਜ਼ ਵਾਂਗੂ ਘਰੋਂ ਜਾਂਦੀ ਤੇ ਸ਼ਾਮ ਨੂੰ ਵਾਪਸ ਆ ਜਾਂਦੀ। ਤੇ ਹੁੰਦਾ ਕੀ ਆ, 28 ਨਵੰਬਰ ਨੂੰ ਇਹ ਜਾਂਦੀ ਆ ਤੇ ਵਾਪਸ ਨਹੀਂ ਆਉਂਦੀ। ਤਾਂ ਭਾਈ ਜਿਹੜਾ ਸੀਗਾ ਇਸ ਦਾ, ਪਿੰਕੀ ਦਾ, ਉਹ ਕਾਲ ਕਰਦਾ ਵਕੀਲ ਨੂੰ। ਵਕੀਲ ਕਹਿੰਦਾ ਵੀ ਇਹ ਤਾਂ ਚਲੀ ਗਈ ਸੀਗੀ। ਉਸ ਤੋਂ ਬਾਅਦ ਇਹ ਪੁਲਿਸ ਨੂੰ ਕਾਲ ਕਰਦੇ ਆ। ਨਾਬਾਲਿਗ ਦਾ ਕੇਸ ਹੁੰਦਾ ਤਾਂ ਪੁਲਿਸ ਉਸੇ ਟਾਈਮ ਤੇ ਫੇਸ 8 ਦੇ ਵਿੱਚ ਤਫਤੀਸ਼ ਜਿਹੜੀ ਮਿਸਿੰਗ ਰਿਪੋਰਟ ਲਿਖਾਈ ਜਾਂਦੀ ਆ। ਤੇ ਉਸ ਤੋਂ ਬਾਅਦ ਪੁਲਿਸ ਜੀ ਭਾਲ ਦੇ ਵਿੱਚ ਨਿਕਲਦੀ ਆ, ਪਰ 5 ਦਿਨ ਨਿਕਲ ਜਾਂਦੇ ਨੇ, ਪੁਲਿਸ ਨੂੰ ਕੋਈ ਸੁਰਾਗ ਨਹੀਂ ਮਿਲਦਾ। ਉਸੇ ਟਾਈਮ ਤੇ ਜੰਗਲਾਂ ਦੇ ਵਿੱਚ ਕੁਛ ਕੁ ਜਵਾਕ ਲੰਘੇ ਜਾਂਦੇ ਹੁੰਦੇ ਨੇ, ਤਾਂ ਦੋ ਜਵਾਕ ਕਹਿੰਦੇ ਵੀ ਅਸੀਂ ਵਾਸ਼ਰੂਮ ਕਰਨਾ, ਤਾਂ ਉਹ ਵਾਸ਼ਰੂਮ ਕਰਨ ਲੱਗਦੇ ਆ। ਤਾਂ ਇਹ ਸੈਕਟਰ 69 ਦੀ ਗੱਲ ਆ ਤੇ ਮਾਇਓ ਹਸਪਤਾਲ ਦੇ ਕੋਲੇ। ਉੱਥੇ ਜਦੋਂ ਬਾਥਰੂਮ ਕਰਨ ਜਾਂਦੇ ਆ ਤਾਂ ਬਾਥਰੂਮ ਕਰਦੇ ਉਹਨਾਂ ਨੂੰ ਨਾ ਕੁਛ ਅੰਡਰਗਾਰਮੈਂਟ ਦਿਸਦੇ ਨੇ। ਉਸ ਤੋਂ ਬਾਅਦ ਉਹ ਗਾਹਾਂ ਜਾ ਕੇ ਦੇਖਦੇ ਨੇ ਤਾਂ ਬੱਚੇ ਚੀਕਾਂ ਮਾਰਦੇ ਨੇ ਤੇ ਉਸੇ ਟਾਈਮ ਤੇ ਚੀਕਾਂ ਸੁਣ ਕੇ ਇੱਕ ਬੰਦੇ ਨੂੰ ਦੱਸਦੇ ਆ, ਉੱਥੇ ਨਾਲ ਹੀ ਇੱਕ ਮੁੰਡਾ ਤੁਰਿਆ ਜਾਂਦਾ ਹੁੰਦਾ, ਤਾਂ ਉਹ ਪੁਲਿਸ ਨੂੰ ਕਾਲ ਕਰਦਾ। ਪੁਲਿਸ ਉਸੇ ਥਾਂ ਤੇ ਆ ਕੇ, ਸਬ ਇੰਸਪੈਕਟਰ ਜਗੀਰ ਸਿੰਘ ਹੁੰਦਾ, ਤੇ ਉਹ ਜਾ ਕੇ ਦੇਖਦਾ ਕਿ ਇੱਕ ਨਗਨ ਹਾਲਤ ਦੇ ਵਿੱਚ 15 ਸਾਲਾਂ ਦੀ ਕੁੜੀ ਦੀ ਲਾਸ਼ ਪਈ ਹੈ, ਜਿਹਦੇ ਨਾਲ ਬਲਾਤਕਾਰ ਹੋਇਆ ਸੀ ਤੇ ਚਾਕੂ ਦੇ ਵਾਰ ਹੋਏ ਸੀ, ਪਰ ਕਿਹਨੇ ਕੀਤਾ ਸੀ, ਕਿਉਂ ਕੀਤਾ ਸੀ? ਮੁਕੱਦਮਾ ਦਰਜ ਹੋ ਗਿਆ ਜੀ। ਇਹ ਵੀ ਪਤਾ ਲੱਗਦਾ ਸੀ ਕਿ ਬਲਾਤਕਾਰ ਇੱਕ ਤੋਂ ਵੱਧ ਬੰਦਿਆਂ ਦੁਆਰਾ ਹੋਇਆ, ਇੱਕ ਬੰਦੇ ਦੁਆਰਾ ਨਹੀਂ ਹੋਇਆ। ਫੋਟੋਆਂ ਲਈ ਗਈਆਂ, ਕੋਈ ਤਫਤੀਸ਼ ਦੇ ਵਿੱਚ ਮਿਲਦਾ ਨਹੀਂ ਸੀ। ਦੁਬਾਰੇ ਉਸ ਚੀਜ਼ ਦੀਆਂ ਫੋਟੋਆਂ ਦੇਖੀਆਂ ਤਾਂ ਉੱਥੇ ਇੱਕ ਹੱਥ ਦਾ ਨਿਸ਼ਾਨ ਸੀਗਾ। ਪੁਲਿਸ ਜਦੋਂ ਜਾ ਕੇ ਦੇਖਦੀ ਤਾਂ ਉੱਥੇ ਉਹ ਹੱਥ ਦਾ ਨਿਸ਼ਾਨ ਨਹੀਂ ਰਹਿੰਦਾ, ਕਿਉਂਕਿ ਉਹਤੇ ਧੂੜ ਮਿੱਟੀ ਪੈ ਜਾਂਦੀ ਆ। ਤਾਂ ਪੁਲਿਸ ਵਾਲੇ ਗੈਸ ਕਰਦੇ, ਇੱਕ ਬੰਦਾ ਕਹਿੰਦਾ ਵੀ ਇਹਦੇ ਵਿੱਚ ਔਰਤ ਦੀ ਇਨਵੋਲਵਮੈਂਟ ਆ, ਇੱਕ ਤੋਂ ਵੱਧ ਬੰਦੇ ਦੀ ਇਨਵੋਲਵਮੈਂਟ ਆ। ਤਾਂ ਉਹ ਪੁੱਛਦਾ ਵੀ ਤੈਨੂੰ ਕਿੱਦਾਂ ਇਸ ਤਰੀਕੇ ਨਾਲ ਪਤਾ? ਕਹਿੰਦਾ ਵੀ ਮੈਨੂੰ ਜਿਹੜੀ ਚੂੜੀ ਮਿਲੀ ਆ ਉੱਥੇ ਗ੍ਰੀਨ ਕਲਰ ਦੀ, ਜਦ ਕਿ ਜਿਹੜੀ ਪਿੰਕੀ ਸੀਗੀ ਉਹਦੇ ਰੈੱਡ ਕਲਰ ਦੀਆਂ ਚੂੜੀਆਂ ਪਾਈਆਂ ਸੀ, ਤਾਂ ਇੱਥੇ ਚੂੜੀ ਮਿਲਣ ਦਾ ਮਤਲਬ ਹੈਗਾ ਕਿ ਕਿਸੇ ਔਰਤ ਦੀ ਇਨਵੋਲਵਮੈਂਟ ਵੀ ਆ। ਪੁਲਿਸ ਆਪਦੇ ਸੂਹੇ ਛੱਡ ਦਿੰਦੀ ਆ, ਜਿਹੜੇ ਮੁਖਬਰ ਛੱਡ ਦਿੰਦੀ ਆ, ਪਰ ਪੁਲਿਸ ਨੂੰ ਹਜੇ ਤੱਕ ਕੁਝ ਨਹੀਂ ਪਤਾ ਲੱਗਦਾ। ਜਨਵਰੀ ਦਾ ਮਹੀਨਾ ਆ ਜਾਂਦਾ ਜੀ, ਦਸੰਬਰ ਲੰਘ ਜਾਂਦਾ, 2014 ਚੜ੍ਹ ਜਾਂਦਾ ਤੇ 2014 ਚ ਆ ਕੇ ਪੁਲਿਸ ਆਪਦੇ ਮੁਖਬਰਾਂ ਵੱਲੋਂ ਇਹ ਰਿਪੋਰਟ ਕਹਿੰਦੀ ਆ ਕਿ ਇਹਦੀ ਇੱਕ ਗਵਾਂਢਣ ਸੀਗੀ ਜਿਹਦਾ ਨਾਂ ਸੀ ਸੁਨੀਤਾ, ਉਸੇ ਦਾ ਸਾਰਾ ਕੀਤਾ ਕਰਾਇਆ ਤੇ ਉਹਦੇ ਨਾਲ ਕੁਝ ਬੰਦੇ ਵੀ ਸੀਗੇ, ਤੁਸੀਂ ਉਹਨਾਂ ਨੂੰ ਜਾ ਕੇ ਫੜੋ ਕਿਉਂਕਿ ਉਹ ਅੱਜ ਆਪਦੇ ਯੂਪੀ ਜਾਣ ਲੱਗਿਆ। ਯੂਪੀ ਤੋਂ ਸੀਗੇ ਜੀ, ਦੇਵਰੀਆ ਤੋਂ। ਪੁਲਿਸ ਜਾ ਕੇ ਦੇਖਦੀ ਆ ਤਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ, ਇੱਕ ਬੰਦਾ ਭੱਜ ਨਿਕਲਦਾ ਉੱਥੋਂ। ਤਾਂ ਉੱਥੇ ਕੁਝ ਕਹਾਣੀ ਹੋਰ ਹੀ ਨਿਕਲ ਕੇ ਆਉਂਦੀ ਆ। ਉਹ ਕਹਾਣੀ ਸੀਗੀ ਕਿ ਅਸਲ ਦੇ ਵਿੱਚ ਜਿਹੜੀ ਸੁਨੀਤਾ ਸੀਗੀ, ਇਹ ਯੂਪੀ ਦੇ ਦੇਵਰੀਆ ਨਗਰ ਤੋਂ ਸੀਗੀ, ਦੇਵਰੀਆ। ਤੇ ਇਹਦੇ ਘਰ ਵਾਲਾ ਕੰਮ ਕੁੰਮ ਨਹੀਂ ਕਰਦਾ ਸੀ, ਤਾਂ ਇਹਦੀ ਕੁੜੀ ਵੀ ਸੀਗੀ। ਇਹ ਕਹਿੰਦੀ ਵੀ ਅਸੀਂ ਜਾਂਦੇ ਹਾਂ ਪੰਜਾਬ 'ਚ ਕੰਮ ਕਰਦੇ ਹਾਂ ਤੇ ਤੂੰ ਨਸ਼ਾ ਪੱਤਾ ਕਰੀ ਚੱਲ, ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਕੰਮ ਕਰਦੇ, ਤੂੰ ਤਾਂ ਨਹੀਂ ਕਰਦਾ। ਕੁਝ ਸਾਲ ਪਹਿਲਾਂ ਇਹ ਮੋਹਾਲੀ ਆਉਂਦੇ ਤੇ ਮੋਹਾਲੀ ਆ ਕੇ ਇਹਨਾਂ ਦੇ ਗੁਆਂਢ 'ਚ ਰਹਿੰਦੇ ਆ ਪਿੰਕੀ ਦੇ।
ਕੁਝ ਟਾਈਮ ਪਹਿਲਾਂ ਇਹਦਾ ਘਰ ਵਾਲਾ ਇਹਨਾਂ ਨੂੰ ਮਿਲਣ ਆਇਆ ਸੀ, ਦੇਵਰੀਆ ਨਗਰ ਤੋਂ ਇੱਥੇ ਮਿਲਣ ਆਇਆ ਸੀ। ਤਾਂ ਇੱਥੇ ਜਿਹੜੀ ਪਿੰਕੀ ਆ, ਉਹ ਪੁਲਿਸ ਨੂੰ ਰਿਪੋਰਟ ਲਿਖਾਉਂਦੀ ਆ ਕਿ ਇਸ ਬੰਦੇ ਨੇ ਮੇਰੀ ਛੇੜਛਾਨੀ ਕੀਤੀ ਹੈ ਤੇ ਮੈਂ ਇਹਨੂੰ ਸਬਕ ਸਿਖਾ ਕੇ ਹਟੂੰਗੀ। ਚਲੋ ਪੁਲਿਸ ਗ੍ਰਿਫਤਾਰ ਕਰਕੇ ਛੱਡ ਦਿੰਦੀ ਆ, ਪਰ ਇਹ ਕਹਿੰਦੀ ਵੀ ਮੈਂ ਤੈਨੂੰ ਸਬਕ ਸਿਖਾਉਂਗੀ, ਤੂੰ ਮੈਨੂੰ ਛੇੜਛਾਨੀ ਕੀਤੀ ਆ, ਪਿੰਕੀ ਕਹਿੰਦੀ। ਚਲੋ ਇਹ ਸਮਾਂ ਗੁਜ਼ਰਿਆ, ਜਦੋਂ ਇਹ ਪਿੰਡ ਵਾਪਸ ਜਾਣ ਲੱਗਿਆ ਸੀ ਤਾਂ ਕਿਸੇ ਟਰੱਕ ਵਾਲੇ ਵੱਲੋਂ ਇਹਦੀ ਟੱਕਰ ਮਾਰ ਕੇ ਇਹਨੂੰ ਟੱਕਰ ਵੱਜੀ ਇਹਦੇ ਨਾਲ ਤੇ ਇਹਦਾ ਘਰ ਵਾਲਾ ਮਰ ਗਿਆ। ਜਦੋਂ ਘਰ ਵਾਲਾ ਮਰ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਟਰੱਕ ਡਰਾਈਵਰ ਸੀਗਾ ਉਹ ਭੱਜ ਗਿਆ। ਤਾਂ ਇਹਦੀ ਘਰ ਵਾਲੀ ਨੂੰ ਇਹੀ ਸ਼ੱਕ ਸੀ ਕਿ ਮੇਰੇ ਘਰ ਵਾਲੇ ਨੂੰ ਮਰਵਾਉਣ ਵਾਲੀ ਪਿੰਕੀ ਆ, ਹੋਰ ਕੋਈ ਨਹੀਂ, ਸਿਰਫ ਇਹੀ ਸੀਗਾ। ਉਸ ਤੋਂ ਬਾਅਦ ਇਹ ਸਭ ਤੋਂ ਪਹਿਲਾਂ ਇਹ ਕਹਿੰਦੀ ਵੀ ਮੈਂ ਇਸ ਨੂੰ ਇਸੇ ਦਰਿੰਦਗੀ ਮੌਤ ਦੇਵਾਂਗੀ। ਤਾਂ ਉਸੇ ਟਾਈਮ ਤੇ ਦੋ ਇਹਦੇ ਮਿੱਤਰ ਸੀਗੇ ਕਿ ਇਹਨਾਂ ਨੂੰ ਫਿਰ ਦੋ ਬੰਦੇ ਮਿਲਦੇ ਆ, ਅਲੀਸ ਤੇ ਰਾਜਕੁਮਾਰ। ਇਹ ਰਾਜਕੁਮਾਰ ਨੂੰ ਲਾਲਚ ਦਿੰਦੀ ਆ 30,000 ਰੁਪਏ ਦਾ, ਕਹਿੰਦੀ ਵੀ ਤੁਸੀਂ ਇਦਾਂ ਕਰਿਓ, ਕੁੜੀ ਨੂੰ ਚੱਕ ਲਿਓ। ਉਹ ਕਹਿੰਦੇ ਵੀ ਸਾਨੂੰ ਪੈਸੇ ਨਹੀਂ ਚਾਹੀਦੇ, ਅਸੀਂ ਸਿਰਫ ਉਹਨੂੰ ਮਾਰਨ ਤੋਂ ਪਹਿਲਾਂ ਉਹਦੇ ਨਾਲ ਸੰਬੰਧ ਬਣਾਉਣੇ ਆ। ਤਾਂ ਇਸ ਹਿਸਾਬ ਦੀ ਡੀਲ ਹੋਈ। ਪਹਿਲਾਂ ਉਹਦਾ ਰੋਜ਼ ਦਾ ਰੂਟੀਨ ਦੇਖਿਆ ਗਿਆ। ਰੂਟੀਨ ਦੇਖਣ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਜੰਗਲ ਜੇ ਕੋਲੇ ਸੁੰਨਸਾਨ ਜਗ੍ਹਾ, ਤਾਂ ਇਸ ਨੂੰ ਫੜ ਲੈਂਦੇ ਆ। ਤਾਂ ਇਸੇ ਦੇ ਵਿੱਚ ਇਹ ਔਰਤ ਹੁੰਦੀ ਆ। ਪਹਿਲਾਂ ਉਸ ਨੂੰ ਫੜ ਕੇ ਉਹਦੇ ਨਾਲ ਜਿਨਸੀ ਤਾਲੁਕ ਜਿਹੜੇ ਧੱਕਾ ਹੁੰਦਾ, ਵਾਰੀ-ਵਾਰੀ ਬਲਾਤਕਾਰ ਕਰਦੇ ਆ। ਤੇ ਇਹ ਔਰਤ ਅੱਗੇ ਹੋ ਕੇ ਫਿਰ ਚਾਕੂ ਦੇ ਵਾਰ ਕਰਦੀ ਆ। ਚਾਕੂ ਦੇ ਵਾਰ ਕਰਨ ਵੇਲੇ ਜਦੋਂ ਵਾਪਸ ਮੁਕਾਬਲਾ ਕਰਦੀ ਆ ਪਿੰਕੀ, ਤਾਂ ਇਹਦੀਆਂ ਚੂੜੀਆਂ ਟੁੱਟ ਜਾਂਦੀਆਂ ਨੇ ਇਸ ਔਰਤ ਦੀਆਂ, ਜਿਹੜੀ ਚੂੜੀ ਤੋਂ ਸੁਰਾਖ ਮਿਲਿਆ ਸੀਗਾ। ਤਾਂ ਉਸ ਟਾਈਮ ਤੋਂ ਇਹਨੂੰ ਮਾਰ ਕੇ ਰਫੂ ਚੱਕਰ ਹੋਣ ਦੀ ਸੋਚਦੇ ਹੁੰਦੇ ਨੇ। ਉਸ ਤੋਂ ਬਾਅਦ ਪੁਲਿਸ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਜੇਲ੍ਹ ਦੇ ਵਿੱਚ ਸੁੱਟ ਦਿੰਦੀ ਹੈ ਤੇ ਉਮਰ ਕੈਦ ਦੀ ਸਜ਼ਾ ਹੁੰਦੀ ਆ। ਇਹ ਤੁਸੀਂ ਫੋਟੋ ਦੇਖ ਸਕਦੇ ਹੋ ਉਸ ਔਰਤ ਦੀ, ਜਦੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਤੇ ਇਹ ਕਿਵੇਂ ਰੋਂਦੀ ਆ। ਇਹ ਕਹਾਣੀ ਸੀ ਭਈਆਂ ਦੁਆਰਾ ਜਦੋਂ ਇੱਕ ਪੰਜਾਬਣ ਕੁੜੀ ਨੂੰ ਮਾਰਿਆ ਗਿਆ ਸੀਗਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਤੇ ਕੇਸ ਕਾਫੀ ਪੁਰਾਣਾ, ਫੋਟੋਆਂ ਬਹੁਤ ਘੱਟ ਨੇ। ਤੇ ਮਿਲਦੇ ਹਾਂ ਜੀ। ਬਾਕੀ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਹੋਣ, ਪਰਮਾਤਮਾ ਸਭ ਨੂੰ ਖੁਸ਼ ਰੱਖੇ। ਸੋ ਧੰਨਵਾਦ ਜੀ, ਮਿਲਦੇ ਹਾਂ ਜਲਦੀ, ਇੱਕ ਦੋ ਦਿਨ ਰੁਕ ਕੇ ਹੁਣ ਲੋਹੜੀ ਦੇ। ਬਾਕੀ ਘਰੇ ਅਖੰਡ ਪਾਠ ਆਪਣੇ ਤੇ।